ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਸਭ ਠੀਕ ਠਾਕ ਆ? ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਭੈਣ ਭਰਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਜਿਹੜਾ ਮੈਂ ਬਲੌਗ ਬਣਾਉਣਾ ਆ, ਗੋਭੀ ਗਾਜਰਾਂ ਦੇ ਖੱਟੇ ਮਿੱਠੇ ਅਚਾਰ ਤੇ ਬਣਾਉਂਗੀ। ਤੇ ਮਤਲਬ ਜਿੱਦਾਂ ਆਪਾਂ ਸਵੇਰ ਨੂੰ ਨਾਸ਼ਤਾ ਕਰੀਦਾ ਆ, ਕਈ ਵਾਰੀ ਆਪਾਂ ਨੂੰ ਕੁਛ ਲੱਗਦਾ ਨਹੀਂ ਵੀ ਕੋਈ ਸਬਜ਼ੀ, ਕਿਹੜੀ ਸਬਜ਼ੀ ਨਾਲ ਪਰੌਂਠੀ ਖਾਈਏ, ਤੇ ਆਪਾਂ ਉਹ ਪਰੌਂਠੀ ਆ ਜਿਹੜੀ ਖੱਟੇ ਮਿੱਠੇ ਅਚਾਰ ਨਾਲ ਆਪਾਂ ਨੂੰ ਬਹੁਤ ਸਵਾਦ ਲੱਗਦੀ ਆ। ਤੇ ਮੈਂ ਹੁਣ ਤੁਹਾਨੂੰ ਦੱਸੂਗੀ ਵੀ ਮੈਂ ਕਿਹੜਾ ਕਿਹੜਾ ਸਮਾਨ ਜਿਹੜਾ ਆਪਾਂ ਇਹ ਇਸ ਅਚਾਰ ਨੂੰ ਬਣਾਉਣ ਵਾਸਤੇ ਲਿਆ ਆ।
ਹਾਂਜੀ, ਆਹ ਸਮਾਨ ਜਿਹੜਾ ਮੈਂ ਸਾਰਾ ਅਚਾਰ ਵਾਸਤੇ ਲੈ ਲਿਆ, ਤੁਹਾਨੂੰ ਮੈਂ ਦੱਸਦੀ ਹਾਂ। ਆਹ ਗੋਭੀ ਗਾਜਰਾਂ ਮੈਂ ਲੈ ਲਈਆਂ, ਦੋ ਫੁੱਲ ਮੀਡੀਅਮ ਸਾਈਜ਼ ਦੇ ਲਏ ਸੀਗੇ ਗਾਜਰਾਂ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਲਵਾ ਲਈ, ਸੁਕਾ ਲਈ। ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਤਾਂ ਕਿ ਆਪਣਾ ਜਿਹੜਾ ਅਚਾਰ ਖਰਾਬ ਨਾ ਹੋਵੇ ਉਸ ਵਾਸਤੇ। ਉਸ ਤੋਂ ਬਾਅਦ ਮੈਂ ਜਿਹੜੇ ਦੋ ਪਿਆਜ਼ ਮੀਡੀਅਮ ਸਾਈਜ਼ ਦੇ ਬਰੀਕ ਬਰੀਕ ਕੱਟ ਲਏ ਆ, ਅਦਰਕ ਦੀ ਪੇਸਟ ਬਣਾ ਲਈ ਆ ਤੇ ਲਸਣ ਕੁੱਟ ਲਿਆ ਆ। ਆਹ ਕੁੰਡੇ ਦੇ ਵਿੱਚ ਮੈਂ ਇਹਨੂੰ ਦਰੜ ਫਰੜ ਕਰ ਲਿਆ ਸੀਗਾ। ਤੇ ਜੀਰਾ ਲੈ ਲਿਆ ਆ, ਜੀਰਾ ਲੈ ਲਿਆ, ਕਾਲੀ ਮਿਰਚ ਲੈ ਲਈ ਆ ਤੇ ਰਾਈ ਲੈ ਲਈ ਆ। ਇਹਨੂੰ ਹੁਣ ਸਾਰੇ ਨੂੰ ਆਪਾਂ ਸੇਕ ਲਵਾ ਕੇ ਥੋੜ੍ਹਾ ਜਿਹਾ ਇਹਦਾ ਅਸੀਂ ਜਿਹੜਾ ਦਰੜ ਫਰੜ ਕਰ ਲਾਂਗੇ, ਥੋੜ੍ਹਾ ਜਿਹਾ ਪਾਊਡਰ ਬਣਾ ਲਾਂਗੇ। ਤੇ ਚਿੱਟਾ ਵਿਨੇਗਰ ਲੈ ਲਿਆ ਆ, ਗੁੜ ਲੈ ਲਿਆ ਆ। ਚਿੱਟੇ ਵਿਨੇਗਰ ਵਿੱਚ ਜਿਹੜਾ ਆਪਾਂ ਗੁੜ ਦੀ ਜਿਹੜੀ ਚਾਸ਼ਨੀ ਬਣਾਵਾਂਗੇ, ਕਿਉਂਕਿ ਆਪਾਂ ਖੱਟਾ ਮਿੱਠਾ ਅਚਾਰ ਬਣਾਉਣਾ ਆ, ਇਸ ਕਰਕੇ ਥੋੜ੍ਹਾ ਜਿਹਾ ਗੁੜ ਪਾਵਾਂਗੇ। ਤੇ ਹਲਦੀ ਲੈ ਲਈ ਆ, ਦੇਗੀ ਮਿਰਚ, ਚਿੱਟਾ ਨਮਕ ਤੇ ਕਾਲਾ ਨਮਕ ਤੇ ਸਰ੍ਹੋਂ ਦੇ ਤੇਲ ਦੀ ਇੱਕ ਕੌਲੀ ਲੈ ਲਈ ਆ। ਜੀ, ਆ ਫਰਾਈ ਪੈਨ ਵਿੱਚ ਆਪਾਂ ਜਿਹੜਾ ਸਾਰਾ ਸਮਾਨ ਆ ਨਾ, ਇਹਨੂੰ ਮਾੜਾ ਜਿਹਾ ਸੇਕ ਲਵਾ ਲਾਂਗੇ ਤਾਂ ਕਿ ਗ੍ਰਾਈਂਡ ਕਰਨਾ ਥੋੜ੍ਹਾ ਸੌਖਾ ਹੋ ਜਾਵੇ। ਆਪਣਾ ਜਿਹੜਾ ਆ ਇਹ ਹੁਣ ਮਾੜਾ ਮਾੜਾ ਦੇਖੋ ਤਿੜ ਤਿੜ ਕਰਨ ਲੱਗ ਗਿਆ, ਮਸਾਲਾ ਭੁੱਜ ਗਿਆ ਆ। ਹੁਣ ਆਪਾਂ ਗੈਸ ਬੰਦ ਕਰ ਦੇਣਾ। ਹਾਂਜੀ, ਗ੍ਰਾਈਂਡਰ ਵਿੱਚ ਥੋੜ੍ਹਾ ਥੋੜ੍ਹਾ ਦਰੜ ਫਰੜ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਫਰਾਈ ਪੈਨ ਵਿੱਚ ਪਾਵਾਂਗੇ ਵਾਈਟ ਵਿਨੇਗਰ, ਸਿਰਕਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹਨਾ। ਉਹਦੇ ਵਿੱਚ ਹੀ ਜਿਹੜੀਆਂ ਆਹ ਮੈਂ ਡੇਢ ਕੁ ਪੇਸੀ ਲਈ ਸੀ ਗੁੜ ਦੀ, ਉਹਨੂੰ ਥੋੜ੍ਹਾ ਜਿਹਾ ਆਪਾਂ ਬਰੀਕ ਬਰੀਕ ਕਰ ਲਿਆ। ਇਹਦੀ ਬਣਾਵਾਂਗੇ ਹੁਣ ਆਪਾਂ ਚਾਹਣੀ। ਓਨਾ ਚਿਰ ਜਿੰਨਾ ਚਿਰ ਆਪਣਾ ਜਿਹੜਾ ਗੁੜ ਆ ਪੂਰਾ ਵਿੱਚ ਮੈਲਟ ਨਹੀਂ ਹੁੰਦਾ, ਖੁਰਦਾ ਨਹੀਂ। ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਜਿਹੜਾ ਅੱਗ ਮੱਠੀ ਮੱਠੀ ਅੱਗ ਤੇ ਹੁਣ ਆਪਾਂ ਇਹਨੂੰ ਜਿਹੜੀ ਇਹਦੀ ਚਾਹਣੀ ਬਣਾਉਣੀ। ਸਿਰਕਾ ਤੁਸੀਂ ਕੋਈ ਵੀ ਲੈ ਸਕਦੇ ਆ, ਚਿੱਟਾ ਵੀ ਲੈ ਸਕਦੇ, ਇੱਕ ਕਾਲਾ ਸਿਰਕਾ ਆਉਂਦਾ ਆ। ਮਤਲਬ ਆਪਣਾ ਮਤਲਬ ਇਹ ਆ ਵੀ ਆਪਾਂ ਨਾ ਆਪਾਂ ਨੂੰ ਅਚਾਰ ਨੂੰ ਥੋੜ੍ਹੀ ਖਟਾਸ ਆਵੇ, ਹੈ ਨਾ। ਚਿੱਟੇ ਸਿਰਕੇ ਨੇ ਵੀ ਖਟਾਸ ਦੇ ਦੇਣੀ ਆ ਤੇ ਜਿਹੜਾ ਕਾਲਾ ਸਿਰਕਾ ਉਹਨੇ ਵੀ ਖਟਾਸ ਦੇ ਦੇਣੀ। ਹੌਲੀ ਹੌਲੀ ਅੱਗ 'ਤੇ ਇਹਨੂੰ ਘੁਮਾਈ ਜਾਣਾ ਤਾਂ ਕਿ ਸਾਰਾ ਆਪਣਾ ਗੁੜ ਜਿਹੜਾ ਵਿੱਚ ਮੈਲਟ ਹੋ ਜਾਵੇ। ਆਪਣਾ ਜਿਹੜਾ ਗੁੜ ਆ ਸਾਰਾ ਇਹ ਖੁਰ ਗਿਆ ਤੇ ਚਾਹਣੀ ਬਣ ਗਈ ਆ। ਬਸ ਦੋ ਸੈਕਿੰਡ ਹੋਰ ਇਹਨੂੰ ਰਿੰਨਣਾ ਤੇ ਫਿਰ ਆਪਾਂ ਬੰਦ ਕਰ ਦੇਣਾ। ਹੁਣ ਆਪਾਂ ਕੜਾਹੀ ਰੱਖ ਲਈ ਆ। ਕੜਾਹੀ ਨੂੰ ਇਹਦੇ ਵਿੱਚ ਚੰਗੇ ਜਦੋਂ ਸੁੱਕ ਜਾਊਗੀ ਪੂਰੀ, ਉਦੋਂ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਪਾਵਾਂਗੇ। ਕੜਾਹੀ ਨੂੰ ਗਿੱਲੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਜਿਹੜੇ ਆ ਤੇਲ ਦੇ ਸਰ੍ਹੋਂ ਦੇ ਛਿੱਟੇ ਆ ਉਹ ਫਿਰ ਉਹ ਪੈਂਦੇ ਆ। ਹਾਂਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ ਇੱਕ ਕੌਲੀ। ਤੇਲ ਆਪਣਾ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਲਸਣ।
ਲਸਣ ਨੂੰ ਆਪਾਂ ਹੌਲੀ ਹੌਲੀ ਘੱਟ ਗੈਸ 'ਤੇ ਇਹਨੂੰ ਬਰਾਊਨ ਕਰਨਾ। ਲਸਣ ਨੂੰ ਆਪਾਂ ਭੁੰਨਣਾ ਆ ਤਾਂ ਕਿ ਕੱਚੇ ਲਸਣ ਦੀ ਸਮੈਲ ਨਾ ਆਵੇ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਲਸਣ ਆਪਣਾ ਜਿਹੜਾ ਡੀਪ ਫਰਾਈ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ। ਅਦਰਕ ਮੈਂ ਪਹਿਲਾਂ ਇਸ ਕਰਕੇ ਨਹੀਂ ਪਾਇਆ ਕਿਉਂਕਿ ਅਦਰਕ ਜਿਹੜਾ ਨਾ ਜਦੋਂ ਲਸਣ 'ਤੇ ਨਹੀਂ ਥੱਲੇ ਲੱਗਦਾ, ਅਦਰਕ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ। ਅਦਰਕ ਘੱਟ ਵੀ ਭੁੱਜ ਜਾਵੇ ਤਾਂ ਕੋਈ ਗੱਲ ਨਹੀਂ, ਇਹਦੇ ਚੱ ਜਿਹੜਾ ਕੱਚੇ ਦੀ ਕੋਈ ਮਤਲਬ ਇੰਨਾ ਅਸਰ ਨਹੀਂ ਹੁੰਦਾ ਹੈਗਾ ਵੀ ਇਹਦੀ ਸਮੈਲ ਨਹੀਂ ਇੰਨੀ ਆਉਂਦੀ, ਪਰ ਕੱਚੇ ਲਸਣ ਦੀ ਸਮੈਲ ਜਿਹੜੀ ਚੰਗੀ ਨਹੀਂ ਲੱਗਦੀ। ਇਹਨੂੰ ਜਿਹੜਾ ਹੁਣ ਆਪਾਂ ਨਾਲ ਨਾਲ ਅਦਰਕ ਨੂੰ ਵੀ ਥੋੜ੍ਹਾ ਜਿਹਾ ਭੁੰਨਾਂਗੇ। ਅਦਰਕ ਨੂੰ ਵੀ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਬਰੀਕ ਬਰੀਕ ਜਿਹੜੇ ਕੱਟੇ ਹੋਏ ਆ। ਥੋੜ੍ਹੀ ਦੇਰ ਆਪਾਂ ਪਿਆਜ਼ਾਂ ਨੂੰ ਵੀ ਭੁੰਨਣਾ, ਸੇਕ ਲਵਾਉਣਾ ਚੰਗੀ ਤਰ੍ਹਾਂ। ਹਾਂਜੀ, ਮਸਾਲਾ ਦੇਖੋ ਆਪਣਾ ਜਿਹੜਾ ਭੁੱਜ ਗਿਆ ਹੈ, ਇਹਨੇ ਹੁਣ ਜਿਹੜਾ ਆਇਲ ਵਗੈਰਾ ਛੱਡ ਦਿੱਤਾ ਹੈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਾਰੇ ਮਸਾਲੇ। ਹਲਦੀ ਤਿੰਨ ਚਮਚ ਮੈਂ ਹਲਦੀ ਦੇ ਪਾਤੇ ਆ, ਕਾਲਾ ਨਮਕ ਦੋ ਚਮਚ ਕਾਲਾ ਨਮਕ। ਜਿਹੜਾ ਨਮਕ ਆ ਅਚਾਰ ਵਿੱਚ ਜ਼ਿਆਦਾ ਹੀ ਪਾਉਣਾ ਆ ਕਿਉਂਕਿ ਆਪਣਾ ਜਿਹੜਾ ਅਚਾਰ ਜਿਹੜਾ ਰਹਿੰਦਾ ਆ ਨਮਕ ਦੇ ਨਾਲ ਹੀ ਰਹਿੰਦਾ ਆ। ਨਮਕ ਘੱਟ ਹੋਊਗਾ ਤੇ ਆਪਣਾ ਅਚਾਰ ਜਲਦੀ ਖਰਾਬ ਹੋ ਜਾਊਗਾ। ਚਿੱਟੇ ਤਿੰਨ ਚਮਚ ਜਿਹੜੇ ਆਪਣੇ ਲੂਣਦਾਨੀ 'ਚ ਹੁੰਦੇ ਆ, ਥੋੜ੍ਹਾ ਜਿਹਾ ਹੋਰ ਪਾ ਤੇ ਨਮਕ ਪਾ ਦੇਣਾ। ਹਲਦੀ ਪਾਤੀ, ਨਮਕ ਪਾਤਾ, ਦੇਗੀ ਮਿਰਚ ਪਾਤੀ। ਇਹਦੇ ਨਾਲ ਜਿਹੜਾ ਰੰਗ ਜਿਹੜਾ ਅਚਾਰ ਦੇ ਵਿੱਚ ਬਹੁਤ ਸੋਹਣਾ ਆਉਂਦਾ। ਜੇ ਤੁਸੀਂ ਚਾਹੁੰਦੇ ਆ ਵੀ ਥੋੜ੍ਹਾ ਸਪਾਈਸੀ ਖਾਣਾ ਆ ਤੇ ਤੁਸੀਂ ਇਹਦੇ ਵਿੱਚ ਜਿਹੜੀ ਲਾਲ ਕੁੱਟੀ ਹੋਈ ਮਿਰਚ ਆ ਉਹ ਵੀ ਪਾ ਸਕਦੇ ਆ। ਲਾਲ ਕੁੱਟੀ ਹੋਈ ਮਿਰਚ ਦੋ ਚਮਚੇ ਮੈਂ ਉਹ ਪਾਤੇ ਆ। ਇਹਨੂੰ ਆਪਾਂ ਫੇਰ ਚੰਗੀ ਤਰ੍ਹਾਂ ਮਸਾਲਾ ਨੂੰ ਭੁੰਨਾਂਗੇ ਤਾਂ ਕਿ ਜਿਹੜੀ ਆਪਣੀ ਹਲਦੀ ਆ ਕੱਚੀ ਨਾ ਰਹਿ ਜਾਵੇ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਆ, ਬਹੁਤ ਸੋਹਣਾ ਰੰਗ ਆਇਆ ਮਸਾਲੇ ਦੇ ਉੱਤੇ ਦੇਖੋ ਤਾਂ। ਹੁਣ ਇਹਦੇ ਵਿੱਚ ਜਿਹੜੇ ਆਹ ਵਾਲੇ ਮੈਂ ਮਸਾਲੇ ਆ, ਜੀਰਾ, ਕਾਲੀ ਮਿਰਚ ਤੇ ਰਾਈ ਨੂੰ ਥੋੜ੍ਹਾ ਦਰੜ ਫਦੜ ਕਰ ਲਿਆ ਸੀਗਾ ਤੇ ਉਹ ਹੁਣ ਮਸਾਲਾ ਜਿਹੜਾ ਆਪਾਂ ਇਹਦੇ ਵਿੱਚ ਪਾ ਦੇਣਾ ਸਾਰਾ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ। ਮਸਾਲਾ ਸਾਡਾ ਤਿਆਰ ਹੋ ਗਿਆ ਹੈ ਅਚਾਰ ਵਾਸਤੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਆਪਾਂ ਸਿਰਕੇ ਦੇ ਵਿੱਚ ਗੁੜ ਦੀ ਚਾਣੀ ਬਣਾਈ ਸੀ, ਚਾਣੀ ਵਿੱਚ ਪਾਤੀ ਬਣੀ ਹੋਈ। ਮਸਾਲਾ ਆਪਣਾ ਬਿਲਕੁਲ ਰੈਡੀ ਹੋ ਗਿਆ ਹੈ ਅਚਾਰ ਵਾਸਤੇ। ਤੇ ਹੁਣ ਆ ਜਿਹੜੀ ਆਪਣੀ ਗੋਭੀ ਤੇ ਗਾਜਰਾਂ ਕੱਟੀਆਂ ਆ, ਇਹ ਹੁਣ ਆਪਾਂ ਇਹਦੇ ਵਿੱਚ ਪਾ ਦੇਣੀਆਂ ਆ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਸਾਰਾ ਅਚਾਰ ਜਿਹੜਾ ਆਪਾਂ ਰਲਾ ਰਲਾ ਲਿਆ ਆ ਤੇ ਇਹਨੂੰ ਘੱਟੋ ਘੱਟ ਆਪਾਂ ਫਿਰ ਇਹਨੂੰ ਪੰਜ ਤੋਂ ਦਸ ਮਿੰਟ ਜਿਹੜਾ ਆਪਾਂ ਸੇਕ ਲਵਾਵਾਂਗੇ। ਕੜਾਹੀ ਥੋੜ੍ਹੀ ਜਿਹੀ ਮੇਰੀ ਛੋਟੀ ਸੀ ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪਾਂ ਰਲਾ ਲੈਂਦੇ ਹਾਂ। ਦੇਖੋ, ਅਚਾਰ ਬਣ ਗਿਆ ਆ, ਬਣ ਕੇ ਰੈਡੀ ਹੋ ਗਿਆ ਆ।
ਚਲੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਸੀਂ ਦੱਸਣਾ ਕਿ ਅੱਜ ਦਾ ਬਲੌਗ ਕਿੱਦਾਂ ਦਾ ਰਿਹਾ ਤੇ ਮੇਰੇ ਅਚਾਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਹੋਈ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਜੇ ਤੁਸੀਂ ਮੈਨੂੰ ਦੱਸੋਗੇ ਵੀ ਇਸ ਚੀਜ਼ ਦੇ ਵਿੱਚ, ਅਚਾਰ ਦੇ ਵਿੱਚ ਜਿਹੜੀ ਇਹ ਕਮੀ ਆ। ਤੇ ਇੱਥੇ ਅੱਜ ਆਪਣਾ ਬਲੌਗ ਖਤਮ ਕਰਦੇ ਹਾਂ। ਮੇਰੇ ਤੁਸੀਂ ਬਲੌਗ ਨੂੰ ਜਿਹੜਾ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਤੇ ਸਬਸਕ੍ਰਾਈਬ ਵੀ ਕਰਨਾ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਸਾਰੇ ਮੇਰੇ ਭੈਣ ਮੇਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਰਹੋਗੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।